ਤਾਂ ਮੈਂ ਤੁਹਾਨੂੰ ਦੱਸਣਾ ਹੈ तकरीबन 500 ਟਰੱਕ ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਹੈ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਹੈ 500 ਟਰੱਕ ਅਸੀਂ ਬੁੱਕ ਕਰ ਲਏ ਹੈ ਜਿਹੜਾ ਸੀ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ 500 ਟਰੱਕ 500 ਟਰੱਕ ਕੀ ਤੂੜੀ ਰੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ तकरीबन 500 ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ ਅਸੀਂ ਉਹਨਾਂ ਨੂੰ ਪਿੰਡ ਅਲੋਕੇਟ ਕਰਾਂਗੇ ਉਹ ਦੋ ਵਾਰ ਦਿਨ অফ ਡੀ ਫੋਰ ਸਾਰਾ ਫੋਗਿੰਗ ਕਰਨਗੇ ਪਿੰਡ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਜਿਹਨੂੰ ਹੈਡ ਕਰ ਰਿਹਾ ਡਾਕਟਰ ਚੀਮਾ ਉਨਾ ਦੇ ਨਾਲ ਬੰਟੀ ਰਮਾਨਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ ਉਹ 24 ਘੰਟੇ ਮਾਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ ਕਿਵੇਂ ਪਹੁੰਚਣੀਆਂ ਤੇ ਹਲਕੇ ਦੇ ਜਿਹੜੇ ਇਚਾਰਜ ਹੈ ਜਿਹੜੇ ਆਪਣੇ ਜਿੱਥੇ ਤਬਾਈ ਹੋਈ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ ਜੋ ਚੀਜ਼ ਦੀ ਲੋੜ ਹੈ ਹਰ ਪਿੰਡ ਚ ਜਾ ਕੇ ਤੁਸੀਂ ਸਾਨੂੰ ਦੱਸੋ ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ ਇੱਕ ਅਸੀਂ ਤਕਰੀਬਨ SHPC ਨਾਂ ਮੈਂ ਗੱਲ ਕੀਤੀ ਹੈ JPSC ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ ਜਿੱਥੇ ਹਰ ਟੀਮ ਵਿੱਚ ਡਾਕਟਰ ਹੋਗਾ ਸੀਨੀਅਰ ਪਲੱਸ ਨਰਸ ਸਾਰਾ ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬੈਹ ਜੂਗੀ ਤੇ ਫ੍ਰੀ ਸੇਵਾ ਐ ਜੀ ਪੀ ਸੀ ਤਰਫੋਂ ਮੇ ਰਿਕੁਐਸਟ ਕੀਤੀ ਸੀ ਉਹਨਾਂ ਨੇ ਬੜਾ ਧਨਵਾਦ ਕਰਤਾ ਹੈ ਜੀ ਪੀ ਸੀ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ ਤੇ ਮੈਂ ਇਹ ਖੋਲ ਵੈਟਰਨਰੀ ਕਾਲਜ ਹੈ ਜਿੱਨਾ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ तकरीबन 30000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਵਿਚਾਰੇ ਸਾਰਾ ਕੁਝ ਡੁੱਟ ਗਿਆ ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੇ ਇਕੱਠੇ ਕਰ ਲੈਣੀ ਹੈ ਪਾਰਟੀ ਨੇ ਤੇ ਅਸੀਂ ਬਾਅਦ ਅਸੀਂ ਜਿਵੇਂ ਪਿੰਡ ਵਾਈਸ ਕਰਾਂਗੇ ਅਸੀਂ ਹੋਰ ਡਿਸਟ੍ਰਿਬਿਊਸ਼ਨ ਕਰਾਂਗੇ ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ ਜਿਹੜੀ ਨਵੀਂ ਫਸਲ ਬੀਜਣੀ ਹੈ ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂਜ਼ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਹਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਹਾਂ ਤੇ ਆਮ ਜਨਤਾ ਨੂੰ اپیل ਕਰਦਾ ਜਿੰਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ سپورਟ ਆਉਗੀ ਆਪਣੀ ਸਰਕਾਰ ਤਾਂ ਜਮਾਈ ਫੇਲ ਹੋਈ ਪਈ ਹੈ ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ اپیل ਕਰਨਾ ਚਾਹਣਾ ਹੈ ਦੇਖੋ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਨੇ ਪੂਰੇ ਦੇਸ਼ ਨੂੰ ਬਚਾਇਆ ਜਦੋਂ ਕਣਕ ਖਤਮ ਹੋ ਗਈ ਸੀ ਫੂਡ ਕਰਾਈਸਿਸ ਸੀ ਦੇਸ਼ ਵਿੱਚ ਅਨ ਅਨ ਦਾਤਾ ਉਹ ਪੰਜਾਬ ਦਾ ਕਿਸਾਨ ਸੀ ਜਦੋਂ ਕਿਤੇ ਵੀ ਲੋੜ ਹੁੰਦੀ ਹੈ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ ਜਿਵੇਂ ਗੁਜਰਾਤ ਵਿੱਚ ਹਰਕੁਇਕਾਇਆ ਸੀ ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ ਜਿਵੇਂ ਸਨਾਮੀ ਆਈ ਸੀ ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ। ਨੇਪਾਲ ਤੱਕ ਗਏ ਆ ਤੇ ਸਿੱਖ ਕੌਮ ਦੇ ਵਿੱਚ ਐਜਾ ਜਜ਼ਬਾ ਸੇਵਾ ਦਾ ਦੁਨੀਆਂ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨਖਾ ਦਾ ਨਾਰਾ ਨਹੀਂ ਲਾਇਆ। ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕਹ ਲਾਰੇ ਆ। ਮੈਂ ਬੇਨਤੀ ਕਰਨਾ ਚਾਹਣਾ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਜਿੰਨਾ ਨੁਕਸਾਨ ਹੋਇਆ ਘਰ ਢੱਠ ਗਏ ਆ ਪਿੰਡਾਂ ਦੇ ਪਿੰਡ ਰੁੜ ਗਏ ਆ ਜਾਨਵਰ ਉਹਨਾਂ ਦੇ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਘੱਟੋ ਘੱਟ 20000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ ਸਾਰੇ ਡਰੋਨ ਇੱਥੇ ਡਿੱਗੇ ਸੀ ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ ਬਾਰਡਰ ਦੇ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕਰਨ ਵਾਲਾ ਵੀ ਪੰਜਾਬ ਆ ਤੁਸੀਂ ਸਿੱਖ ਰੇਜiment ਦੇਖਦੇ ਹੋ ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟਕੜ 20000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮਾਨਟਰੀਂਗ ਕਮੇਟੀ ਬਣਾਉਣ ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤਣਾ ਲੈਣ ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ 6-7000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਪਿਆ ਹੈ ਜਿਹੜਾ ਇਮੀਡੀਏਟਲੀ ਰੀਲੀਜ਼ ਕਰ ਸਕਦੇ ਸੀ ਪਰ ਹਜੇ ਰੀਲੀਜ਼ ਨਹੀਂ ਹੋਇਆ ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ 13000 ਕਰੋੜ ਤੁਸੀਂ ਮੈਂ ਕਰੈਕਟ ਕਰਤਾ ਤੁਸੀਂ ਮੈਨੂੰ ਮੀਡੀਆ ਲੈ ਮੈਨੂੰ ਕਰੈਕਟ ਕਰ ਰਿਹਾ ਕਿ 13000 ਕਰੋੜ ਹੁਣ 13000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ 1 ਰੁਪਇਆ ਵੀ ਕਟਿਆ ਜਿਹੜੇ ਕਿਸਾਨ ਹੈ ਗਰੀਬ ਹੈ ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸੜਾ ਕਰ ਰਹੇ ਹੈ ਇਹਦਾ ਮਤਲਬ ਹੈ ਕਿ ਕਿਤੇ ਮਿਸ ਅਪਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ ਜਿਹੜਾ 4000 ਕਰੋੜ ਰੁਪਇਆ ਆਪਣੀਆਂ ਮੀਡੀਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ ਕਿਤੇ ਉਹਦੇ ਤਾਂ ਨਹੀਂ ਵਰਤੇ ਗਿਆ ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੜਾ ਤੁਹਾਡੇ ਕੋਲ 13000 ਕਰੋੜ ਹੈ ਇਮੀਡੀਏਟਲੀ ਇੱਕ ਤਾਂ 50000 ਰੁਪਏ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ 50000 ਪਰ ਏਕੜ ਦੂਜਾ ਜਿਹੜੇ ਫਾਰਮ ਲੇਬਰ ਹੈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ ਜਿਹੜੇ ਕਿਸਾਨ ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਵੇਂ ਹੀ ਗਰੀਬ ਦਾ ਨੁਕਸਾਨ ਹੈ ਕਿਉਂਕਿ ਉਸ ਗਰੀਬ ਨੇ ਖੇਤਾਂ ਜਾ ਕੇ ਕੰਮ ਕਰਨਾ ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਐ ਮਰ ਗਏ ਐ ਇਸ ਆਪਣੇ ਫਲੱਡਸ ਕਰਕੇ ਇਹਨਾਂ ਨੇ 4 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੀ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ ਉਹਨਾਂ ਨੂੰ ਤਾਂ 10 ਲੱਖ ਦੇ ਦਿੱਤੀ ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ ਜਿਹੜੇ ਮਰੇ ਐ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ ਤੇ ਜਿਵੇਂ ਇਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ ਭਾਵੇਂ ਬੱਕਰੀ ਮਰੇ ਮੁਰਗੀ ਮਰੇ ਜਾਂ ਪਸ਼ੂ ਮਰੇ ਮੈਂ ਪੈਸਾ ਦਊਂਗਾ 1 ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਤੇ ਜਿਹੜੇ ਮਕਾਨ ਡਿੱਗ ਗਏ ਐ ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਅਲੋਕੇਟ ਕਰਨਾ ਚਾਹੀਦਾ ਹੈ ਤੇ ਇਹ ਮੇਜਰੀ ਲਈ ਬਣਾਉਣਾ ਚਾਹੀਦਾ ਹੈ ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ ਜਿਹੜੇ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ ਹੁੰਦਾ ਕੀ ਹੈ ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਆ ਕਈ ਜ਼ਮੀਨਾਂ ਕੱਚੀਆਂ ਜੇ ਬਾਰਡਰ ਦੇ ਲੋਕ ਹੈ ਪਿਛਲੀ ਵਾਰ ਵੀ ਨੁਕਸਾਨ ਹੋਇਆ ਕਾਂਗਰਸ ਨੇ ਵੀ ਇੰਗੇਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੂੰ ਵੀ ਕੀਤੀ ਜਿਹੜਿਆ ਦਿਨ ਵਾਰਿਆ 40 ਸਾਲ ਤੋਂ ਵਾਰਿਆ ਹੈ ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ ਤੇ ਉਹਨਾਂ ਨੂੰ ਕੰਪਨਸੇਸ਼ਨ ਹੀ ਦਿੰਦੇ ਵੱਡੇ ਬਾਦਲ ਸਾਹਿਬ ਦਿੰਦੇ ਸੀ ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ ਜਿਹੜੇ ਜਿਹੜੇ ਠੇਕੇ ਤੇ ਜਿੰਨਾ ਲੁੱਤੀ ਜਿਹੜਾ ਵਾਰਿਆ ਉਹਨੂੰ ਦੇਣੀ ਚਾਹੀਦੀ ਹੈ ਕਿਉਂਕਿ ਨੁਕਸਾਨ ਜਿਹਨੇ 60000 ਰੁਪਏ 70000 ਰੁਪਏ ਠੇਕੇ ਤੇ ਜ਼ਮੀਨ ਲਈਤੀ ਹੈ ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ ਉਹ ਤਾਂ ਬਿਚਾਰੇ ਨੇ ਮਾਲਕ ਨੇ ਤਾਂ ਪੈਸੇ ਲੈ ਲਏ ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਹੈ ਇਹਨਾਂ ਕਲਟੀਵੇਟਰ ਹੈ ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟਰ ਜੋ ਵੀ ਕਰ ਰਿਹਾ ਕਲਟੀਵੇਸ਼ਨ ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ ਤੇ ਲਾਸਟਲੀ ਮੈਂ ਕਹਿਣਾ ਚਾਹਣਾ ਹੈ ਕਿ ਜਿਹੜਾ ਲੋਨ ਵੇਵਰ ਹੈ ਜਿੱਥੇ ਜਿੱਥੇ ਭਾਵੇਂ ਕਿਸਾਨ ਹੈ ਗਰੀਬ ਹੈ ਜਿਹੜੇ ਪਿੰਡਾਂ تباہੀ ਹੋਈ ਹੈ ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਹੈ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ ਉਹ ਗਰੀਬ ਜੀ ਦਾ ਸਾਰਾ ਕੁਝ ਗਿਆ ਇੱਕ ਫਸਲ ਨਹੀਂ ਮਰੀ ਇੰਨਾ ਸਿਲਟ ਆ ਗਿਆ ਅਗੀਆਂ 2 ਜਾਂ 3 ਫਸਲਾਂ ਮਰ ਗਈਆਂ ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ ਕੋਸ਼ ਲੱਗਣਾ ਹੈ ਖਰਚਾ ਹੋਣਾ ਹੈ ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ ਸੋ ਮੈਂ ਆ ਸਾਰੀਆਂ ਗੱਲਾਂ ਮੈਂ ਆ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋਡ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ ਸਾਰੇ ਇੰਡਸਟਰੀਅਲ ਹਾਊਸਸ ਐ ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਦੇ ਮਾਲਕ ਇੱਥੇ ਬੈਠੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ ਸਮਾਲ ਇੰਡਸਟਰੀ ਨੂੰ ਵੀ ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲਿਟਿਕਲ ਪਾਰਟੀਆਂ ਸਾਰੀਆਂ ਜਿਹਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ ਇਸ ਮਹਿੰਮ ਵਿੱਚ ਹਿੱਸਾ ਪਾਉਣ ਤੇ ਮੈਂ ਫਿਰ ਤੋਂ ਅਖੀਰ ਵਿੱਚ ਦੇ ਠੀਕ ਬਾ ਜਿਹੜਾ ਹੁਣ ਭੁੰਦਰ ਸਾਹਿਬ ਹੁਣੇ ਦੱਸਿਆ ਸੀ ਨਰਮਾ ਬੈਲਟ ਵੀ ਕੰਪਲੀਟ ਡਿਸਟਰਾਇ ਹੋ ਗਈ ਐ ਸੋ ਨਰਮਾ ਜਿਹੜਾ ਜਿਹੜਾ ਹੈ ਨਰਮਾ ਝੋਨਾ ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ ਜੋ ਵੀ ਜਿਸ ਫਸਲ ਬੁਜੀਓ ਕੰਪਨਸੇਸ਼ਨ ਹੋਣਾ ਹੋਣਾ ਚਾਹੀਦਾ ਚਲੋ ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ ਖਾਲਸਾ ਪੰਥ ਦਾ ਖਾਸ ਕਰਕੇ ਜਿਹੜੇ ਕਿਸਾਨ ਵੀਰ ਪਿੰਡਾਂ ਵਾਲੇ ਲੋਕ ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ ਜਿਵੇਂ ਮਿਹਨਤ ਕਰਕੇ ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆਰੇ ਨੌਜਵਾਨ ਦਾ ਜਿਨ੍ਹਾਂ ਨੇ ਉਥੇ ਸੇਵਾ ਦਿੱਤੀ ਹੈ ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਸ਼ ਹੈ ਉਹ ਸੇਵਾ ਕਰ ਰਿਹਾ ਕੋਈ ਰਾਸ਼ਨ ਦੀ ਸੇਵਾ ਕਰ ਰਿਹਾ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਮੈਡੀਸਨ ਸੇਵਾ ਕਰ ਰਿਹਾ ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਰੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖੋਤੈ ਪ੍ਰਧਾਨ ਜੀ ਤੁਸੀਂ ਲਗਾਤਾਰ ਕਹਿੰਦੇ ਆ ਰਹੇ ਹੋ ਕਿ ਪੇਟਾਂ ਦੇ ਵਿੱਚ ਕਿੰਨੀ ਰੀਫਿਲਟਿੰਗ ਹੋ ਗਈ ਹੈ ਤੇ ਅਸੀਂ ਆਪਣੇ ਲੋਕਾਂ ਨੂੰ ਲਾ ਕੇ ਉਹਨਾਂ ਦੀ ਸਫਾਈ ਕਰਾਂਗੇ ਉਹਦਾ ਕੋਈ ਪ੍ਰੈਅ ਨਹੀਂ ਆ ਉਹ ਤਾਂ ਹੀ ਉਹ ਅਸੀਂ ਕਿਹਾ ਅੱਜ ਮੀਟਿੰਗ ਸੱਦੀ ਸੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ 15 ਤਰੀਕ ਤੱਕ ਕਿੰਨੇ ਏਕੜ ਅਸੀਂ ਅਸੀਂ ਚੀਮਾ ਸਾਹਿਬ ਲਿਸਟ ਹੁਣੀ ਜਾਰੀ ਕਰ ਰਹੇ ਆ ਅਸੀਂ ਟੀਮਾਂ ਬਣਾਤੀਆਂ ਸਰਵੇ ਟੀਮਸ ਜਿਹੜੀਆਂ 7-8 ਦਿਨ ਦੇ ਅੰਦਰ ਜਿੱਥੇ ਸਿਲਟ ਹੈ ਜਿੱਥੇ ਘਾਟ ਟੁੱਟਿਆ ਸਾਰਾ ਰਿਕਾਰਡ ਬਣਾ ਕੇ ਜਿਹੜੇ 15-20 ਹਲਕੇ ਐ ਉਹਨਾਂ ਦਾ ਡਿਟੇਲ ਸਾਡੇ ਕੋਲ ਆ ਜਾਵੇ ਉਹਦੇ ਬਾਅਦ ਅਸੀਂ ਪਲਾਨ ਕਰਾਂਗੇ ਅਕਾਲੀ ਦਲ ਇਸ ਕਮਿਟਿਡ ਮੈਂ ਅਕਾਲੀ ਦਲ ਪ੍ਰਧਾਨ ਕਹਿ ਰਿਹਾ ਸਮੁੱਚੀ ਪਾਰਟੀ ਕਮਿਟਿਡ ਹੈ ਇਹ ਸੇਵਾ ਵਿੱਚ ਤੇ ਜੋ ਕੁਝ ਵੀ ਕਰਨਾ ਪਏ ਅਸੀਂ ਸਮੁੱਚੀ ਪਾਰਟੀ ਕਰੇਗੀ ਸਾਹਿਬ ਅੱਜ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਹੈ ਜਿਹਦਾ ਖੇਤਰ ਉਹਦੀ ਰੇਤ ਕਿੰਨੀ 31 ਦਸੰਬਰ ਤੱਕ ਜਨਤਾ ਆਪਣੇ ਆਪਣੀ ਜ਼ਮੀਨ ਤੋਂ ਸਿਰ ਟ ਕੱਢ ਸਕਦਾ ਉਸ ਨੂੰ ਇਸ ਦੀ ਮਨਜ਼ੂਰੀ ਦਿੱਤੀ ਹੈ ਮੈਂ ਤਾਂ ਉਹ ਹੀ ਕਹਿੰਦਾ ਆ ਸਕੀਮ ਮੈਂ ਉਹਨਾਂ ਨੂੰ ਕੱਲ ਪਰਸੋ ਦੱਸੀ ਸੀ ਕਿਉਂਕਿ ਮੈਂ ਉੱਥੇ ਗਿਆ ਸੀ ਪਿੰਡਾਂ 'ਚ ਜੋ ਪਿੰਡਾਂ ਚ ਗਿਆ ਤੇ ਆਈ ਸਰਕਾਰ ਹੈ ਜਿਨੇ ਪਿੱਛੇ ਜਿਹੜਾ ਰੇਤ ਕੱਢਦਾ ਸੀ ਜਿਹੜੇ ਆਪਣੇ ਜ਼ਮੀਨ ਚੋਂ ਉਹਦੇ ਤੇ ਪਰਚੇ ਦਿੰਦੇ ਸੀ ਮੈਂ ਕਿਹਾ ਸੀ ਕਿ ਅਸੀਂ ਆਪ ਅਕਾਲੀ ਦਰ ਵਰਕਰਾਂਗੇ ਜੇ ਤੁਹਾਡੀ ਰੇਤ ਆ ਗਈ ਤੁਹਾਡੇ ਖੇਤ ਚ ਤੇ ਤੁਸੀਂ ਜੇ ਪਰਚਾ ਸਰਕਾਰ ਦੇਉਗੀ ਮੈਂ ਅਸੀਂ ਅੱਗੇ ਆ ਕੇ ਮੇਰੇ ਤੇ ਭਾਵੇਂ ਪਰਚਾ ਦੇ ਦਿਓ ਅਸੀਂ ਕਿਸਾਨ ਤੇ ਨਹੀਂ ਹੋਣ ਦੇਵਾਂਗੇ ਅਸੀਂ ਆਪਣੀ ਪਾਰਟੀ ਖੜਕੇ ਉਹ ਜਿਹਦੇ ਰੇਤ ਹੈ ਖੇਚਾਈਆ ਉਹਦੀ ਹੋਣੀ ਚਾਹੀਦੀ ਹੈ ਐਸਓਪੀ ਵੀ ਕਹਿੰਦੇ ਲਾਗੂ ਲਿਮਟ ਹੋਏਗੀ ਕਿ ਪੂਨੀ ਲਿਮਟ ਤੱਕ ਤੁਸੀਂ ਰੇਤ ਕੱਢ ਸਕਦੇ ਹੋ ਉਸ ਤੋਂ ਜ਼ਿਆਦਾ ਫੌਂਡਰ ਸੈਕਟਰ ਤੋਂ ਨਹੀਂ ਯਾਰ ਫਿਰ ਆਪਣਿਆਂ 'ਪੰਗਾ ਲਾ ਰਿਹਾ ਹੈ ਜੇ ਫਸਲ 'ਚ 4 ਫੁੱਟ ਦੀ ਰੇਤ ਆ ਗਈ ਹੈ ਤੁਸੀਂ ਕੀ ਕਹੋਗੇ 1 ਫੁੱਟ ਕੱਟਣੀ ਹੈ ਐਕਚੁਅਲੀ ਪ੍ਰੋਬਲਮ ਕੀ ਹੈ ਆ ਜਿਹੜੀ ਝਾੜੂ ਵਾਲੀ ਸਰਕਾਰ ਹੈ ਇਹਨਾਂ ਨੇ ਜ਼ਿੰਦਗੀ 'ਚ ਖੇਤਾਂ 'ਚ ਤਾਂ ਗਏ ਹੀ ਨਹੀਂ ਨਾ ਕੋਈ ਬਾਰਡਰ 'ਚ ਗਏ ਹੈ ਇਹਨਾਂ ਨੂੰ ਪਤਾ ਹੀ ਨਹੀਂ ਪ੍ਰੈਕਟੀਕਲ ਹੀ ਹੈ ਜਿੰਨੇ ਵੀ ਫੋਟੋ ਮਿੱਟੀ ਚੜ ਗਈ ਉਹਨਾਂ ਦੇ ਖੇਤਾਂ 'ਚ ਸਾਰੀ ਮਿੱਟੀ ਸਾਰੀ ਰੇਟ ਉਸ ਕਿਸਾਨ ਦੀ ਹੈ ਪ੍ਰਧਾਨ ਜੀ ਇੱਕ ਵਿਧਾਨ ਸਭਾ ਦੇ ਵਿੱਚ ਬਰਿੰਦਰ ਗੋਇਲ ਨੇ ਕੈਬਨਿਟ ਮਨਿਸਟਰ ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਕਿਹਾ ਸੀਗਾ ਜਦ ਪ੍ਰਧਾਨ ਸਭਾ ਦਾ ਸੈਸ਼ਨ ਚੱਲਿਆ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਕਰ ਦਿੱਤੇ ਨੇ ਵੀ ਕਿਸੇ ਕਿਸਮ ਦਾ ਹੜ੍ਹ ਨਹੀਂ ਆਊਗਾ ਜਦੋਂ ਜਿਹੜੇ ਫਲੱਡ ਕੰਟਰੋਲ ਦੀ ਮੀਟਿੰਗ ਹੀ ਨਹੀਂ ਹੋਈ ਤੇ ਪ੍ਰਬੰਧ ਕੀ ਕੀਤੇ ਐ ਮੈਂ ਪਿੰਡਾਂ ਜਾ ਕੇ ਦੇਖਿਆ ਮੈਂ ਸਾਰਿਆਂ ਨੂੰ ਪੁੱਛਿਆ ਤੁਸੀਂ ਜਾ ਕੇ ਮੈਂ ਤੁਹਾਨੂੰ ਵੀਡੀਓ ਮੀਡੀਆ ਨੂੰ ਨਾਲ ਲੈ ਕੇ ਗਿਆ ਸੀ ਦਿਖਾਏ ਸੀ ਸੇਮ ਨਾਲੇ ਗਏ ਸੀ ਦਰਿਆ ਦੇ ਕੰਢੇ ਜਿੱਥੇ ਸਫਾਈ ਕੁਝ ਨਹੀਂ ਹੋਈ ਲੇਕਿਨ ਪੈਸਾ ਕਿੱਥੇ ਗਿਆ ਜਿਹਦਾ ਦਾਵਾ ਕੀਤਾ ਜਾ ਰਿਹਾ ਸੀ ਵੀ ਕਰੋੜਾਂ ਰੁਪਏ ਲੱਗੇ ਐਕਚੁਅਲੀ ਕੀ ਹੈ ਨਾ ਐਸ ਸਰਕਾਰ ਦੀ ਆਦਤ ਹੈ ਝੂਠ ਬੋਲਣਾ ਉਹਨਾਂ ਦੀ ਸਾਰੀ ਪੋਲਿਟਿਕਸ ਝੂਠ ਤੇ ਨਿਰਭਰ ਹੈ ਹਰ ਰੋਜ਼ ਝੂਠ ਬੋਲਦੇ ਹੈ ਹਰ ਰੋਜ਼ ਜਿਹੜਾ ਬੰਦਾ ਹਰ ਰੋਜ਼ ਝੂਠ ਬੋਲੇ ਉਹਨੂੰ ਸ਼ਰਮ ਮੈ ਨਹੀਂ ਇਹਨਾਂ ਨੇ ਆਪਣੀ ਸ਼ਰਮ ਲਾਤੀ ਹੈ